ਗੱਲ ਗੌਰ ਨਾਲ ਸਮਝ ਲਓ ਸਾਰੇ ਨੌਜਵਾਨੋ। ਇੱਕ ਗੱਲ ਦਾ ਮੈਨੂੰ ਪਹਿਲਾਂ ਜਵਾਬ ਦਿਓ ਸਾਰੇ ਜਾਣੇ ਇਮਾਨਦਾਰੀ ਨਾਲ, ਜ਼ਮੀਨ ਰੱਖਣ ਦੇ ਹੱਕ 'ਚ ਹੋ ਕੇ ਜਾਣ ਦੀਏ? ਰੱਖਣੀ ਹੈ? ਧਿਆਨ ਨਾਲ ਸੁਣਿਓ, ਇਹ ardines ਕਿਉਂ ਆਏ ਤੇ ਆਰਡੀਨੈਂਸਾਂ ਦੇ ਵਿੱਚ ਕੀ ਹੈ? ਦੋ ਗੱਲਾਂ ਦਾ ਪਹਿਲਾਂ ਧਿਆਨ ਕਰ ਲਓ। ਜਿਹੜੇ ਲੋਕ ਇਹ ਕਹਿੰਦੇ ਆ ਕਿ ਇਹ ਜਿਹੜੇ ardines ਆ, ਜਿਹੜੇ ਕਾਨੂੰਨ ਆ, ਲੋਕ ਪੱਖੀ ਆ, ਕਿਸਾਨ ਪੱਖੀ ਆ, ਕਹਿਣ ਵਾਲਿਆਂ ਨੂੰ ਮੇਰਾ ਚੈਲੰਜ ਆ, ਜਦੋਂ ਮਰਜ਼ੀ ਜਿਹਦਾ ਜੀ ਕਰਦਾ ਹੈ ਸਾਡੇ ਨਾਲ ਟੇਬਲ ਤੇ ਬੈਠ ਕੇ ਬਹਿਸ ਕਰ ਲੇ, ਦੇ ਤੇ ਇੱਕ ਵੀ ਲਾਈਨ ਕੱਢ ਕੇ ਵਿਖਾ ਦੇਣ ਕਿਸਾਨ ਪੱਖੀ, ਲੋਕ ਪੱਖੀ, ਤਾਂ ਅਸੀਂ ਸਿਰ ਝੁਕਾ ਦਿਆਂਗੇ ਉਹਨਾਂ ਦੇ ਮੂਹਰੇ। ਇਹਦੇ 'ਚ ਲਾਈਨਾਂ ਦੇਖੋ ਕੀ ਲਿਖਿਆ ਕੀ ਇਹਦੇ 'ਚ। ਇਹਦੇ 'ਚ ਪਿਆਰਿਓ ਇਹ ਗੱਲ ਲਿਖੀ ਹੈ, ਇਹਦੇ 'ਚ ਕਿਹਾ ਕਿ ਕੰਪਨੀਆਂ ਆ ਕੇ ਤੁਹਾਡੀ ਫਸਲ ਖਰੀਦਣਗੀਆਂ, ਪਹਿਲੀ ਗੱਲ। ਅਗਲੀ ਗੱਲ ਕੀ ਹੈ ਜਿਹੜੀ ਸਭ ਤੋਂ ਖਤਰਨਾਕ ਹੈ, ਉਹ ਇਹ ਹੈ ਕਿ ਅਗਰ ਕਿਸਾਨ ਦਾ ਤੇ ਖਰੀਦਦਾਰ ਦਾ ਡਿਸਪਿਊਟ ਹੋ ਗਿਆ, ਝਗੜਾ ਹੋ ਗਿਆ ਪੈਸੇ ਲੈਣ ਦੇ ਮਾਮਲੇ ਤੇ, ਤਾਂ ਕਿਸਾਨ ਕੋਰਟ ਨਹੀਂ ਜਾ ਸਕਦਾ। ਇਹ ਮੈਨੂੰ ਦੱਸਿਓ, ਇਹ ਕਿਸਾਨ ਪੱਖੀ ਲਾਈਨ ਹੈ? ਜਿਹੜੇ ਲੋਕ ਇਹ ਕਹਿੰਦੇ ਆ ਕਿਸਾਨ ਪੱਖੀ ਹੈ, ਇਹ ਲਾਈਨ ਨੂੰ ਅੰਦਾਜ਼ਾ ਲਾ ਕੇ ਦੱਸੋ, ਸਾਡੇ ਕਿਸਾਨਾਂ ਦਾ ਕੋਰਟ ਜਾ ਕੇ ਆਪਦਾ ਹੱਕ ਲੈ ਲੈਣ ਦਾ ਅਧਿਕਾਰ ਖੋਹ ਲਿਆ ਜਿਸ ardines, ਜਿਸ ਕਾਨੂੰਨ ਦੇ ਜ਼ਰੀਏ, ਉਹਨੂੰ ਕਿਵੇਂ ਅਸੀਂ ਮੰਨਾਂਗੇ ਕਿਸਾਨ ਪੱਖੀ ਹੈ? ਅਗਲੀ ਗੱਲ ਇੱਕ ਹੋਰ ਨੋਟ ਕਰਿਓ। ਸਾਡੇ ਰੌਲੇ ਪੈਂਦੇ ਸੀ, ਨਿੱਕੇ ਮੋਟੇ ਝਗੜੇ ਹੋ ਜਾਂਦੇ ਸੀ, ਸਾਡਾ ਆਮ ਲੈਣ ਦੇਣ ਦੇ ਝਗੜੇ ਹੁੰਦੇ ਰਹੇ। ਸਾਡੇ ਪੱਖ 'ਚ ਭੁਗਤਦਾ ਸੀ ਕੀ? ਮਾਰਕੀਟ ਕਮੇਟੀ ਦਾ ਰਿਕਾਰਡ। ਅਗਰ ਮਾਰਕੀਟ ਕਮੇਟੀ ਦੇ ਰਿਕਾਰਡ ਨੇ, ਮਾਰਕੀਟ ਕਮੇਟੀ ਦੇ ਕਾਨੂੰਨ ਨੇ ਕਿਤੇ ਇਹ ਕਹਿਤਾ, ਤੁਹਾਡੇ ਪੱਖ 'ਚ ਜਾ ਕੇ ਕੋਰਟ 'ਚ ਭੁਗਤ ਗਿਆ ਕਿ ਇਹ ਕਿਸਾਨ ਦੀ ਫਸਲ ਇੱਥੇ ਵਿਕੀ ਹੈ, ਤਾਂ ਦੁਨੀਆ ਦੀ ਕੋਈ ਤਾਕਤ ਨਹੀਂ ਜਿਹੜੀ ਤੁਹਾਡੇ ਪੈਸੇ ਮਾਰ ਜਾਂਦੀ, ਤੁਹਾਨੂੰ ਪੈਸੇ ਮਿਲਦੇ ਸੀ। ਤੇ ਇੱਥੇ ਕੀ ਕੀਤਾ? ਤੁਹਾਡੇ ਨੂੰ ਲੁੱਟਣ ਵਾਲਿਆਂ ਨੂੰ, ਤੁਹਾਨੂੰ ਲੁੱਟਣ ਵਾਲਿਆਂ ਨੂੰ ਪਿਆਰਿਓ ਮਾਰਕੀਟ ਕਮੇਟੀ ਦੇ ਇਹਨਾਂ ਕਾਨੂੰਨਾਂ ਤੋਂ ਮੁਕਤ ਕਰਤਾ ਕਿ ਮਾਰਕੀਟ ਕਮੇਟੀ ਦਾ ਕੋਈ ਕਾਨੂੰਨ ਤੁਹਾਡੇ ਤੇ ਲਾਗੂ ਨਹੀਂ ਹੁੰਦਾ। ਦੂਜੀ ਗੱਲ ਇਹ ਖਤਰਨਾਕ ਹੈ। ਤੀਸਰੀ ਗੱਲ ਅਗਲੀ ਨੋਟ ਕਰਿਓ, ਬਹੁਤ ਖਤਰਨਾਕ ਗੱਲ ਹੈ। ਕੀ ਹੈ? ਤੁਹਾਡੇ ਨਾਲ ਇਹ ਜਿਹੜੇ ardines ਹੈ ਨਾ, ਇਹ ਤਿੰਨ ਇਸ ਤਰ੍ਹਾਂ ਪਦਾਮ ਸ਼ਬਦ ਸਮਝਦੇ ਹੋ ਬੱਚਿਆਂ ਨਹੀਂ ਪਤਾ ਲੱਗਣਾ, ਮੇਰਾ ਖਿਆਲ ਸਿਆਣੀ ਸਿਆਣੀ ਉਮਰ ਦੇ ਨੂੰ ਪਤਾ ਲੱਗੂਗਾ। ਲੱਕੜ ਨੂੰ ਪਦਾਮ ਪੈਂਦਾ ਹੁੰਦਾ ਨਾ, ਪਦਾਮ ਪਾ ਪਾ ਕੇ ਇੱਕ ਦੂਜੀ ਦੇ ਵਿੱਚ ਲੱਕੜਾਂ ਫਿੱਟ ਕੀਤੀ ਹੁੰਦੀ ਹੈ, ਪਤਾ ਨਹੀਂ ਲੱਗਦਾ ਜੋੜ ਕਿੱਥੇ ਹੈ। ਇਹ ਤਿੰਨੇ ardines ਐ ਫਿੱਟ ਕੀਤੇ ਵੇ ਇੱਕ ਦੂਜੇ ਦੇ ਵਿੱਚ। ਇੱਕ ਦਾ ਇੱਕ ਨੇ ਆਪਦਾ ਕੰਮ ਕੀਤਾ, ਉਹ ਪਾਸੇ ਹੋ ਗਿਆ, ਦੂਜੇ ਦੀ ਵਾਰੀ ਆ ਗਈ, ਉਹਨੇ ਕੰਮ ਕਰਨਾ ਸ਼ੁਰੂ ਕਰਤਾ। ਸੋ ਮੈਂ ਬੇਨਤੀ ਕਰਾਂ, ਜਿਹੜਾ ਅਗਲਾ ardines ਹੈ ਉਹਦੇ ਵਿੱਚ ਕੀ ਹੈ? ਉਹਦੇ ਵਿੱਚ ਕੰਪਨੀਆਂ ਨੇ ਤੁਹਾਡੀ ਜ਼ਮੀਨ ਲੀਜ਼ ਤੇ ਲੈਣੀ ਹੈ।
ਅਗਲੇ ardines ਦੇ ਵਿੱਚ ਇਹ ਗੱਲ ਕਹੀ ਹੈ ਕਿ ਇਹਨਾਂ ਨੂੰ ਕੰਟਰੈਕਟ ਫਾਰਮਿੰਗ ਨੂੰ ਅਲਾਉ ਕੀਤਾ ਜਾਂਦਾ ਹੈ। ਕੰਟਰੈਕਟ ਫਾਰਮਿੰਗ ਦੋ ਤਰੀਕਿਆਂ ਨਾਲ ਹੁੰਦੀ ਹੈ। ਜਾਂ ਤਾਂ ਤੁਹਾਨੂੰ ਕਹਿਣਗੇ ਕਿ ਆਹ ਫਸਲ ਬੀਜ ਲਓ, ਤੁਹਾਡੇ ਨਾਲ ਕੰਟਰੈਕਟ ਕਰਦੇ ਆ, ਇਸ ਰੇਟ ਤੇ ਖਰੀਦਾਂਗੇ। ਇੱਕ ਕੰਟਰੈਕਟ ਦਾ ਇਹ ਹੁੰਦਾ ਹੈ। ਦੂਸਰਾ ਕੰਟਰੈਕਟ ਹੈ, ਇੱਥੋਂ ਤੁਹਾਨੂੰ ਘਰਕਾਉਣਾ ਹੈ। ਕਹਿਣਗੇ ਪਹਿਲੀਆਂ 'ਚ ਕਿ ਤੁਹਾਨੂੰ ਫਸਲ ਅਸੀਂ ਦੱਸਦੇ ਹਾਂ, ਫਸਲ ਤੁਸੀਂ ਬੀਜੋ, ਅਸੀਂ ਤੁਹਾਨੂੰ ਰਸਤਾ ਦਿੰਨੇ ਆਹ ਫਸਲ ਬੀਜੋ, ਇੰਨੇ ਰੇਟ ਤੇ ਖਰੀਦਾਂਗੇ। ਲੇਕਿਨ ਕੀ ਹੋਏਗਾ ਉਸ ਵੇਲੇ ਜਦੋਂ ਤੁਸੀਂ ਫਸਲ ਪੈਦਾ ਕਰ ਲਈ? ਉਸ ਵੇਲੇ ਫਿਰ ਇੱਕ ਆਊਗਾ ਗੱਲ ਕਿ ਜਿਹੜੀ ਤੁਹਾਡਾ ਜਿਹੜਾ ਕੰਟਰੈਕਟ ਦੇ ਵਿੱਚ ਲਿਖਿਆ ਹੈ, ਇਹਦੇ 'ਚ ਲਿਖਿਆ ਹੈ ਕਿ ਅਗਰ ਤੁਹਾਡੀ ਫਸਲ ਆਹ ਸ਼ਰਤਾਂ ਪੂਰੀਆਂ ਕਰਦੀ ਹੈ ਤਾਂ ਜਿਹੜਾ ਰੇਟ ਅਸੀਂ ਕਿਹਾ ਸੀ ਉਸ ਤੇ ਖਰੀਦਾਂਗੇ, ਅਗਰ ਨਹੀਂ ਪੂਰੀਆਂ ਕਰਦੀ ਤਾਂ ਇਸ ਰੇਟ ਤੇ ਨਹੀਂ ਖਰੀਦੀ ਜਾਏਗੀ। ਉਸ ਤਰੀਕੇ ਦੇ ਨਾਲ ਤੁਹਾਡੀ ਫਸਲ ਰੋਲਣਗੇ ਭਰਾਵੋ, ਤੁਹਾਨੂੰ ਮਿੱਟੀ ਦਾ ਭਾਅ ਫਸਲ ਸਿੱਟਣੀ ਪੈਣੀ ਹੈ। ਜਦੋਂ ਮਿੱਟੀ ਦੇ ਭਾਅ ਫਸਲ ਸਿੱਟੀ ਸਾਡੇ ਕਿਸਾਨਾਂ ਨੇ, ਥੱਕ ਜਾਂਗੇ, ਅਖੀਰ ਹੋ ਜਾਏਗੀ ਸਾਡੀ। ਜਦੋਂ ਅਖੀਰ ਹੋਈ ਫਿਰ ਇੱਕ ਆਉਣਗੇ ਲਾਟ ਸਾਹਿਬ ਇਹਨਾਂ ਦੇ, ਤੁਹਾਡੇ ਪਿੰਡਾਂ ਦੇ ਵਿੱਚ ਖੜ ਖੜ ਕੇ ਹੋਕੇ ਦੇਣਗੇ ਕਿ ਅਸੀਂ ਜ਼ਮੀਨ ਠੇਕੇ ਤੇ ਲੈਣ ਨੂੰ ਤਿਆਰ ਹਾਂ, ਜ਼ਮੀਨ ਠੇਕੇ ਤੇ ਲੈਣ ਨੂੰ ਤਿਆਰ ਹਾਂ। ਉਦੋਂ ਪਹਿਲਾਂ ਪਹਿਲਾਂ ਗਰਾਊਂਡ ਦੇਖਿਓ ਕਿਸ ਤਰ੍ਹਾਂ ਤਿਆਰ ਕਰਦੇ ਆ। ਗਰਾਊਂਡ ਦੇਖਿਓ। ਜਿਹੜਾ ਪਹਿਲਾ ardines ਹੈ ਉਹਦੇ ਵਿੱਚ ਕਿਹਾ ਗਿਆ ਕਿ ਮੰਡੀ ਦੇ ਬਾਹਰ ਇੱਕ ਹੋਰ ਮੰਡੀ। ਧਿਆਨ ਨਾਲ ਸੁਣਿਓ ਮੇਰੀ ਗੱਲ ਨੌਜਵਾਨੋ, ਤੁਹਾਡੇ ਕੰਮ ਦੀ ਗੱਲ ਹੈ। ਇੱਕ ਤਾਂ ਆਹ ਮੰਡੀ ਹੈ, ਇੱਕ ਦੇ ਬਾਹਰਲੇ ਪਾਸੇ ਇੱਕ ਹੋਰ ਮੰਡੀ ਹੈ, ਖੁੱਲੀ ਮੰਡੀ। ਔਰ ਉਸ ਮੰਡੀ ਦੇ ਵਿੱਚ ਜਿਹੜੇ ਆ ਕੇ ਖਰੀਦਣਗੇ ਉਹਨਾਂ ਦੇ ਮਾਰਕੀਟ ਕਮੇਟੀ ਦਾ ਕੋਈ ਕਾਨੂੰਨ ਨਹੀਂ ਲਾਗੂ ਹੋਏਗਾ। ਜਿਹੜੇ ਆ ਕੇ ਖਰੀਦਣਗੇ ਉਹ ਤੁਹਾਡੀ ਫਸਲ ਲੈ ਕੇ, ਤੁਹਾਡਾ ਪੈਸਾ ਲੈ ਕੇ ਭੱਜ ਜਾਣ, ਤੁਸੀਂ ਕੋਰਟ ਨਹੀਂ ਜਾ ਸਕੋਗੇ। ਜਿਹੜੇ ਆ ਕੇ ਉਹ ਤੁਹਾਡੀ ਫਸਲ ਖਰੀਦਣਗੇ ਉਹਨਾਂ ਨੂੰ ਦੇਖਿਓ ਕਿੱਡੀ ਰਿਆਇਤ ਕੀਤੀ ਹੈ, ਛੋਟ ਦਿੱਤੀ ਹੈ ਕਿ ਉਹਨਾਂ ਨੂੰ ਮਾਰਕੀਟ ਫੀਸ ਨਹੀਂ ਪਏਗੀ। ਹੁਣ ਮਾਰਕੀਟ ਫੀਸ ਸਾਡੇ ਆਮ ਕਿਸਾਨਾਂ ਦੇ ਵਿੱਚ ਬੋਲ ਕੇ ਚਲੇ ਜਾਈਏ, ਨਹੀਂ ਸਮਝ ਆਉਂਦੀ ਗੱਲ। ਇਹਨੂੰ ਸਮਝੋ ਜੇ ਬਰੀਕੀ ਨਾਲ, ਇਹ ਕਿੱਡਾ ਵੱਡਾ ਕਿੱਡਾ ਵੱਡਾ ਤੁਹਾਡੇ ਲਈ ਧੋਖਾ ਤੇ ਬੰਬ ਸਿੱਟਿਆ ਜਾ ਰਿਹਾ ਹੈ। ਮਾਰਕੀਟ ਫੀਸ ਇੱਕ ਕੁਇੰਟਲ ਕਣਕ ਦੇ ਉੱਤੇ ਇੱਕ ਸੌ ਚੌਂਹਠ ਰੁਪਏ ਪੈਂਦੀ ਹੈ। ਉਹਦੇ ਤੋਂ ਮਾਫੀ ਮਿਲ ਗਈ ਉਹਨਾਂ ਨੂੰ। ਉਹਨਾਂ ਇੱਕ ਸੌ ਚੌਂਹਠ ਰੁਪਈਆਂ ਦੇ ਵਿੱਚੋਂ ਮੰਡੀ ਦੇ ਬਾਹਰ ਖੜਾ ਵਪਾਰੀ, ਜਿਹਦੇ ਕੋਲੇ ਕੇਵਲ ਇੱਕ ਪੈਨ ਕਾਰਡ ਜ਼ਰੂਰੀ ਹੈ, ਹੋਰ ਕੋਈ ਕੋਈ ਸਰਟੀਫਿਕੇਟ ਦੀ ਲੋੜ ਨਹੀਂ ਉਹਨੂੰ, ਉਹ ਆ ਕੇ ਹੋਕਾ ਦੇਗਾ ਕਿ ਮੈਂ ਤੇਰੀ ਫਸਲ ਅੰਦਰਲੇ ਰੇਟ ਨਾਲੋਂ, ਸਰਕਾਰੀ ਰੇਟ ਨਾਲੋਂ ਚੌਂਹਠ ਰੁਪਏ ਵੱਧ ਰੇਟ ਦੇ ਕੇ ਖਰੀਦਣਾ, ਬੋਲ ਵੇਚਣ ਨੂੰ ਤਿਆਰ ਹੈ। ਮੇਰਾ ਖਿਆਲ ਹੈ ਸਾਡਾ ਕਿਸਾਨ ਉੱਥੇ ਚੌਂਹਠ ਰੁਪਏ ਦੇ ਲਾਲਚ ਨਾਲ ਫਸਲ ਉਹਨੂੰ ਵੇਚੇਗਾ। ਵੇਚੇਗਾ ਕਿ ਨਹੀਂ ਵੇਚੇਗਾ? ਬੋਲਿਓ, ਵੇਚੇਗਾ ਨਾ? ਫਸਲ ਵੇਚਤੀ। ਹੁਣ ਮੈਂ ਤੁਹਾਨੂੰ ਇਹ ਪਹਿਲੇ ਦੱਸਣ ਲੱਗਿਆ, ਕਾਲੇ ਜਿੱਦਾਂ ਨਹੀਂ ਪੈਂਦਾ ਮਨ, ਕਾਲਾ ਜਿੱਦਾਂ ਨਹੀਂ ਪੈਂਦਾ, ਠੀਕ ਹੈ।
ਤੁਹਾਨੂੰ ਇਹ ਪਹਿਲਾ ardines ਦੇਖੋ ਕਿੱਥੇ ਲੈ ਕੇ ਜਾਂਦਾ ਹੈ। Mandi ਦੇ ਵਿੱਚ ਫਸਲ ਬਾਹਰ ਵੇਚਤੀ, ਦੋ ਸਾਲ ਦਾ ਰਿਕਾਰਡ ਚੱਕਣਗੇ ਕਿ ਐਫਸੀਆਈ ਨੇ ਕਿੰਨਾ ਮਾਲ ਖਰੀਦਿਆ। ਦੋ ਸਾਲ ਦਾ ਰਿਕਾਰਡ ਚੱਕਣਗੇ ਕਿ ਮਾਰਕੀਟ ਕਮੇਟੀ ਦੇ ਥਰੂ ਕਿੰਨਾ ਮਾਲ ਵਿਕਿਆ, ਤੇ ਰਿਕਾਰਡ ਕੀ ਬੋਲੇਗਾ? ਨਿੱਲ। ਕੋਈ ਨਾ ਮਾਰਕੀਟ ਕਮੇਟੀ ਦੇ ਥਰੂ ਵਿਕਿਆ ਹੈ, ਨਾ ਕੋਈ ਐਫਸੀਆਈ ਨੇ ਖਰੀਦਿਆ ਹੈ। ਫੇਰ ਉੱਪਰੋਂ ਫਰਮਾਨ ਆਏਗਾ, ਇਹ ਮਾਰਕੀਟ ਕਮੇਟੀਆਂ ਦੀ ਕੋਈ ਲੋੜ ਨਹੀਂ, ਇਹ ਚਿੱਟਾ ਹਾਥੀ ਹੈ। ਫਿਰ ਫਰਮਾਨ ਆਏਗਾ, ਐਫਸੀਆਈ ਦੀ ਕੋਈ ਲੋੜ ਨਹੀਂ, ਇਹ ਚਿੱਟੇ ਹਾਥੀ ਨੇ ਦੋਨੇ। ਇਹ ਅਦਾਰੇ ਜਦੋਂ ਖਤਮ ਹੋਏ ਮੇਰੇ ਪਿਆਰੇ ਬੱਚਿਓ, ਉਸ ਵੇਲੇ ਤੁਹਾਡੀ ਮੌਤ ਸ਼ੁਰੂ ਹੋ ਜਾਣੀ ਹੈ, ਇੱਥੋਂ ਸ਼ੁਰੂ ਹੋਣੀ ਹੈ।
ਬਾਪੂ ਜੀ, ਰਣਨੀਤੀ ਆਪਣੀ।
ਸਾਡੇ ਸਾਡੇ ਬਿਹਾਰ ਦੀ ਤੁਸੀਂ ਸਿਚੁਏਸ਼ਨ ਦਾ ਪਤਾ ਹੈ ਨਾ, ਥੋੜੇ ਜੇ ਥੋੜੇ ਥੋੜੇ ਪੈਸਿਆਂ ਦੇ ਵਿੱਚ ਲੁੱਟੇ ਜਾਂਦੇ ਆ ਲੋਕ। ਸਾਡੀ ਜਦੋਂ ਫਸਲ ਦਾ ਰੇਟ ਡਾਊਨ ਹੋਇਆ, ਮਣੇ ਇੱਕ ਪਾਲੇ, ਜਦੋਂ ਫਸਲ ਦਾ ਰੇਟ ਡਾਊਨ ਹੋਇਆ, ਨੋਟ ਕਰਿਓ ਗੱਲ ਜਿਹੜੀ ਮੈਂ ਹੁਣ ਦੱਸਣ ਲੱਗਾ ਹਾਂ। ਮੋਦੀ ਨੇ ਵਾਅਦਾ ਪੂਰਾ ਕਰਨਾ ਤੁਹਾਡੇ ਨਾਲ ਇੱਕ। ਕੀ ਵਾਅਦਾ? ਕਿ ਤੁਹਾਡੀ ਇਨਕਮ ਕਿਸਾਨੋਂ ਡਬਲ ਕੀ ਜਾਂ ਨਹੀਂ ਕੀ, ਇਹ ਕਹਿਣਾ ਉਸਨੇ। ਸੁਣਿਓ ਕਿਵੇਂ ਕਰਦਾ ਇਨਕਮ ਡਬਲ। ਜਦੋਂ ਪਿਆਰਿਓ ਤੁਹਾਡੀ ਫਸਲ ਅੱਠ ਸੌ ਨੂੰ ਹਜ਼ਾਰ ਨੂੰ ਵਿਕੀ, ਤੁਹਾਡੀ ਜ਼ਮੀਨ ਦਾ ਠੇਕਾ ਕੀ ਹੋਏਗਾ? ਆ ਸੱਠ ਹਜ਼ਾਰ ਠੇਕਾ ਨਹੀਂ ਹੋਏਗਾ। ਠੇਕਾ ਕੀ ਹੋਏਗਾ? ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ, ਚੌਦਾਂ ਹਜ਼ਾਰ, ਸੋਲਾਂ ਹਜ਼ਾਰ ਇਹੀ ਹੋਏਗਾ। ਜਦੋਂ ਰੇਟ ਘਟ ਕੇ ਅੱਠ ਸੌ ਰੁਪਏ ਤੇ ਆ ਗਿਆ, ਠੇਕਾ ਵੀ ਡਿੱਗੇਗਾ। ਜਦੋਂ ਠੇਕਾ ਡਿੱਗਿਆ, ਫਿਰ ਆਉਣਾ ਮੇਰੇ ਮਿੱਤਰੋ ਉਹਨਾਂ ਲੋਕਾਂ ਨੇ ਤੁਹਾਨੂੰ ਕੰਟਰੈਕਟ ਫਾਰਮਿੰਗ ਦੇ ਰਾਹੀਂ ਤੁਹਾਡੀ ਜ਼ਮੀਨ ਤੇ ਕਬਜ਼ਾ ਕਰਨ ਦੇ ਲਈ। ਤੁਹਾਨੂੰ ਕਹਿਣਗੇ ਪਿੰਡ 'ਚ ਆ ਕੇ, ਚਾਲੀ ਹਜ਼ਾਰ ਨੂੰ ਤੁਹਾਡੀ ਜ਼ਮੀਨ ਠੇਕੇ ਤੇ ਲੈਣੇ ਆ ਕਿਸਾਨੋ, ਦੇਣ ਨੂੰ ਤਿਆਰ ਹੋ? ਮੇਰਾ ਖਿਆਲ ਹੈ ਇੱਕ ਦੂਜੇ ਤੋਂ ਮੂਹਰੇ ਜਾ ਜਾ ਕੇ ਪਹਿਲੀ ਅਸੀਂ ਠੇਕੇ ਤੇ ਦੇਵਾਂਗੇ। ਤੇ ਫਿਰ ਮੋਦੀ ਜੀ ਕੀ ਕਹੂਗਾ ਕਿ ਭਾਈਓ, आपके साथ वायदा किया था, इनकम डबल करेंगे, की या नहीं की? आप कहेंगे की मोदी जी, कहोगे ना?
ਨਾ ਨਾ ਨਾ, ਅਸੀਂ ਕਿਉਂ ਕਵਾਂਗੇ?
ਹਾਂ, ਇਸ ਗੱਲ ਤੇ ਅੜੇ ਰਹਿਣਾ ਹੈ, ਇਸ ਗੱਲ ਤੇ ਅੜੇ ਰਹਿਣਾ ਹੈ ਕਿ ਲੱਖ ਯਤਨ ਲਾ ਲੇ ਕੋਈ, ਅਸੀਂ ਆਪਦੀ ਜ਼ਮੀਨ, ਦੋ ਗੱਲਾਂ ਦਾ ਧਿਆਨ ਰੱਖਿਓ ਹੁਣ ਜਿਹੜੀ ਗੱਲ ਮੈਂ ਅਗਲੀ ਕਹਿਣੀ ਚਾਹਣਾ ਹੈ ਲਾਸਟ ਦੇ ਵਿੱਚ, ਤੁਹਾਡੀ ਜ਼ਮੀਨ ਜਾਣੀ ਹੈ, ਤੁਹਾਡੀ ਜ਼ਮੀਨ ਜਾਣੀ ਹੈ। ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਤਕੜੇ ਹੋ ਜਾਓ। ਇੱਕ ਤਾਂ ਲੱਖ ਯਤਨ ਕਰ ਲੇ ਕੋਈ ਤੁਹਾਨੂੰ ਵੱਧ ਰੇਟ ਦੇਣ ਨੂੰ, ਫਸਲ ਮਾਰਕੀਟ ਕਮੇਟੀ ਦੇ ਰਿਕਾਰਡ ਦੇ ਥਰੂ ਉੱਥੇ ਵੇਚੋ ਜਾ ਕੇ, ਸਰਕਾਰ ਨੂੰ ਵੇਚੋ, ਅਦਾਰੇ ਨਾ ਟੁੱਟ ਜਾਣ ਕਿਤੇ, ਪਹਿਲੀ ਗੱਲ। ਦੂਸਰੀ ਜਿਹੜੀ ਗੱਲ ਹੈ ਕਿ ਮੇਰੇ ਦੋਸਤੋ, ਜਿਵੇਂ ਇੱਕ ਕਹਾਵਤ ਹੈ, ਕਮਲਾ ਨਾ ਮਾਰੀਏ, ਕਮਲੇ ਦੀ ਮਾਂ ਮਾਰੀਏ। ਤੁਹਾਡੀ ਜ਼ਮੀਨ ਕੌਣ ਲੈ ਕੇ ਜਾ ਰਿਹਾ? ਮੋਦੀ ਨਹੀਂ ਲਿਜਾ ਰਿਹਾ, ਅਡਾਨੀ ਤੇ ਅੰਬਾਨੀ ਲੈਣ ਆ ਰਹੇ ਆ। ਅਡਾਨੀ ਤੇ ਅੰਬਾਨੀ, ਅਡਾਨੀਆਂ ਤੇ ਅੰਬਾਨੀਆਂ ਦੇ ਹਰ ਪ੍ਰੋਡਕਟ ਦਾ ਬਾਈਕਾਟ ਕਰੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਗੱਲ ਤੇ ਤਕੜੇ ਹੋ ਜਾਓ।